ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਜੀ, ਪਹਿਲੀ ਵਾਰੀ ਆਏ ਆ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਸਵੈਟਰ ਦਿਖਾਉਣ ਲੱਗੇ ਆ ਤੁਹਾਨੂੰ, ਕਿਉਂਕਿ ਜਿਹੜਾ ਬਲੈਕ ਰੰਗ ਹੁੰਦਾ ਜੀ, ਇਹਦੇ ਵਿੱਚ ਹਰੇਕ ਡਿਜ਼ਾਈਨ ਉੱਠਦਾ ਨਹੀਂ ਹੈਗਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਣਾ ਵੀ ਔਖਾ ਏ, ਖਾਸ ਕਰਕੇ ਸਾਡੀ ਉਮਰ ਦਿਆਂ ਨੂੰ। ਜਦੋਂ ਨਿਗਾਹ ਘੱਟ ਜਾਂਦੀ, ਫਿਰ ਬਲੈਕ ਰੰਗ ਦੇ ਵਿੱਚ ਡਿਜ਼ਾਈਨ ਪਾਉਣਾ ਬਹੁਤ ਔਖਾ ਹੋ ਜਾਂਦਾ ਜੀ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਤਿਆਰ ਕਰ ਸਕਦੇ ਹਾਂ। ਦੇਖੋ ਜੀ, ਇਹ ਬਿਲਕੁਲ ਸਿੱਧਾ ਬਣਾਇਆ ਹੋਇਆ। ਪਹਿਲਾਂ ਆਪਾਂ ਨੇ ਇਹਦਾ ਬਾਰਡਰ ਬਣਾ ਲਿਆ ਜੀ। ਇਸ ਤਰ੍ਹਾਂ ਬਾਰਡਰ ਬਣਾਇਆ ਹੋਇਆ ਜੀ ਇਹਦਾ, ਬਿਲਕੁਲ ਸਿੱਧੇ ਕੁੰਡੇ ਪਾ ਕੇ। ਫਿਰ ਆਪਾਂ ਨੇ ਇਹਨੂੰ ਦੋ ਹਿੱਸਿਆਂ 'ਚ ਵੰਡ ਲਿਆ ਜੀ। ਜਿਹੜਾ ਅਗਲਾ ਪੱਲਾ ਦੋ ਹਿੱਸਿਆਂ 'ਚ ਵੰਡ ਕੇ ਆਪਾਂ ਨੇ ਇਹਨੂੰ ਬਿਲਕੁਲ ਸਿੱਧਾ ਹੀ ਬੁਣ ਲਿਆ, ਕੁਛ ਨਹੀਂ ਇਹਦੇ 'ਚ ਕਰਿਆ। ਉੱਪਰ ਜਾ ਕੇ ਆਪਾਂ ਨੇ ਜਿਵੇਂ ਆਮ ਵੀ ਗਲੇ ਦੀ ਆਪਾਂ ਕਾਟ ਪਾਉਂਦੇ ਆ, ਉਹ ਕਾਟ ਪਾਤੀ ਤੇ ਇੱਧਰ ਆਪਾਂ ਨੇ ਮੋਢਿਆਂ ਦੀ ਕਾਟ ਪਾਤੀ। ਇਹਨੂੰ ਪੂਰਾ ਇਸ ਤਰ੍ਹਾਂ ਹੀ ਬੁਣ ਲਿਆ ਜੀ। ਪਿਛਲਾ ਪੱਲਾ ਵੀ ਦੇਖੋ ਤੁਸੀਂ, ਬਿਲਕੁਲ ਪਲੇਨ। ਸਿਰਫ ਇਹ ਆ ਪੱਟੀ ਬਣਾਉਣ ਕਰਕੇ ਡਿਜ਼ਾਈਨਰ ਸਵੈਟਰ ਬਣ ਗਿਆ ਜੀ। ਦੇਖੋ, ਉੱਪਰ ਗਲਾ ਵੀ ਹੈ ਆ, ਇਹਨੂੰ ਪੱਟੀ ਹੈ ਸਿਰੇ ਤੱਕ, ਸਿਰਫ ਬਾਰਡਰ ਛੱਡ ਕੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦੀ ਪੱਟੀ ਕਿਵੇਂ ਬਣਾਈ ਹੈ। ਇਹਦੀ ਪੱਟੀ ਹੈ ਜੀ ਜਿਹੜੀ, ਆਪਾਂ ਨੇ ਕਰੋਸ਼ੀਏ ਨਾਲ ਕੰਮ ਕਰਤਾ ਇਹਦੇ ਤੇ। ਕਰੋਸ਼ੀਏ ਨਾਲ ਕੰਮ ਕਰਕੇ ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਡਿਜ਼ਾਈਨ ਬਣਾਤਾ ਇਹਦਾ। ਪੱਟੀ ਤੇ ਵੀ ਇਹੀ ਬਣਾਤਾ ਜੀ, ਗਲੇ ਤੇ ਵੀ ਇਹੀ ਬਣਾਤਾ। ਫਿਰ ਆਪਾਂ ਨੇ ਇਹਨੂੰ ਲਾਤੇ ਜੀ ਬਟਨ। ਬਟਨ ਆਪਾਂ ਸਵੈਟਰ ਦੇ ਹਿਸਾਬ ਨਾਲ ਹੀ ਲਾਉਂਦੇ ਹੁੰਦੇ ਹਾਂ, ਜਿੰਨਾ ਸਵੈਟਰ ਲੰਬਾ ਹੋਊਗਾ। ਕਿਸੇ ਦਾ ਹੁਣ ਲੰਬਾਈ ਘੱਟ ਹੁੰਦੀ ਹੈ, ਕਿਸੇ ਦੀ ਜ਼ਿਆਦਾ ਹੁੰਦੀ ਹੈ। ਇਹਨੂੰ ਚਾਰ ਬਟਨ ਲੱਗੇ ਹੋਏ ਜੀ ਸਵੈਟਰ ਨੂੰ। ਬਣਾਇਓ ਜੀ ਤੁਸੀਂ ਇਹ ਸਵੈਟਰ ਵੀ ਜ਼ਰੂਰ, ਬਹੁਤ ਸੋਹਣਾ ਲੱਗਦਾ, ਕਿਉਂਕਿ ਜਿਹੜਾ ਬਲੈਕ ਰੰਗ ਹੁੰਦਾ ਇਹਨੂੰ ਹਰ ਇੱਕ ਕੋਈ ਪਾ ਸਕਦਾ, ਨਿਆਣਾ ਵੀ ਸਿਆਣਾ ਵੀ, ਸਭ ਦੇ ਪਾਇਆ ਹੋਇਆ ਵਧੀਆ ਲੱਗਦਾ ਜੀ। ਵੀ ਗਲਾ ਬਣਾ ਕੇ ਜੀ ਆਪਾਂ ਨੇ ਆਹ ਡਿਜ਼ਾਈਨ ਆ ਜਿਹੜਾ ਆਪਾਂ ਨੇ ਕਰੋਸ਼ੀਏ ਨਾਲ ਬਣਾਇਆ ਹੋਇਆ।
ਆਹ ਦੇਖੋ ਜੀ, ਅੱਧਾ ਅੱਧਾ ਕਰਕੇ ਆਪਾਂ ਨੇ ਇਹ ਫਿਰ ਇਹ ਬੁਣਨਾ। ਬਸ ਇੱਥੇ ਆਪਾਂ ਨੇ ਚਾਰ ਚਾਰ ਕੁੰਡੇ ਉਲਟੇ ਬਣਾ ਲੈਣੇ ਆ, ਚਾਰ ਕੁੰਡੇ ਇੱਧਰ ਅਤੇ ਚਾਰ ਕੁੰਡੇ ਇੱਧਰ ਉਲਟੇ ਬਣਾ ਲੈਣੇ ਆ, ਵੀ ਪੱਟੀ ਸੋਹਣੀ ਲੱਗੂਗੀ ਬਣੀ ਹੋਈ। ਉਸੇ ਤਰ੍ਹਾਂ ਇਹ ਆਪਾਂ ਨੇ ਗਲ ਵਿੱਚ ਵੀ ਆ ਦੇਖੋ, ਨਾਲ ਨਾਲ ਚਾਰ ਚਾਰ ਕੁੰਡੇ ਉਲਟੇ ਬੁਣੇ ਹੋਏ ਆ। ਆਹ ਇੱਕ ਕੁੰਡਾ ਆਪਣਾ ਸਿੱਧਾ ਜਾਂਦਾ ਨਾਲ, ਇੱਥੇ ਆਪਾਂ ਨੇ ਕਾਟ ਪਾ ਦੇਣੀ ਹੈ। ਚਲੋ ਜੀ, ਮਿਲਦੇ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।